ਅਖਤਰ ਪਰਿਵਾਰ ਔਰ ਮਤੋਈ ਸਾਹਿਬ ਵੀ ਆ ਜਾਓ ਭਾਜੀ ਦੇ ਦਿਲ ਆ ਜਾਓ।
ਅਖਤਰ ਮਤੋਈ ਸਾਹਿਬ ਜੀ ਪਲੀਜ਼।
ਆ ਜਾਓ। ਅੱਜ ਕੱਲ ਚੱਲਦੀਆਂ ਇਹ ਵੀਡੀਓ ਰੀਲਾਂ ਚੱਲਦੀਆਂ ਨੇ।
ਭਾਜੀ
Dilshad Akhtar ਸਾਹਿਬ ਦਾ ਮੇਲਾ ਹੋਵੇ। ਹਾਂ,
ਕਿਹੜੇ ਸੁਰ ਤੋਂ? ਪਹਿਲੇ ਤੋਂ, ਪਹਿਲੇ ਤੋਂ ਸ਼ੇਰ ਬੋਲਣਗੇ ਤਨਵੀਰ ਗੋਗੀ।
ਪਹਿਲੇ ਤੋਂ, ਪਹਿਲੇ ਤੋਂ,
ਵਤਨਾਂ ਤੋਂ ਆਇਆ ਤੇਰਾ ਖਤ।
ਹਾਂ, ਡੀਐਸ ਤੀਰ ਸਾਹਿਬ ਤੁਸੀਂ ਵੀ ਆਓ, ਇੱਥੇ ਆਓ। ਦਲੇਰ ਆ ਜਾ, ਆ ਜਾ, ਆ ਜਾ। ਮਤੋਈ ਸਾਹਿਬ।
ਭੁੱਲ ਤਾਂ ਨਹੀਂ ਗਏ। ਨਦੀ ਕਿਨਾਰੇ ਬੁਲਬੁਲ ਬੈਠੀ, ਦਾਣਾ ਚੁਗਦੀ ਛੱਲੀ ਦਾ, ਦੂਰ ਵਸੇਂਦਿਆਂ ਸੱਜਣਾ ਬਜ਼ਾਰਾ, ਜੀ ਨਹੀਂ ਲੱਗਦਾ ਕੱਲੀ ਦਾ। ਇਹ ਉਹ ਸਿੰਗਰ ਜਿਨ੍ਹਾਂ ਨੂੰ ਬਹੁਤ ਮਨਾਮੋਹੀ ਪਿਆਰ ਦਿੱਤਾ, ਅਹੂਜਾ ਸਾਹਿਬ ਨੇ ਰਿਕਾਰਡ ਕੀਤਾ ਸੀ ਉਹਨਾਂ ਨੂੰ ਜੀ।
ਮੇਰੇ ਸਭ ਤੋਂ ਵੱਡੀ ਖੁਸ਼ੀ ਦੀ ਗੱਲ, ਦਿਲਸ਼ਾਦ ਭਾਜੀ, ਉਹਨਾਂ ਤੋਂ ਵੱਡੇ ਸਾਡੇ ਭਾਜੀ, ਮੇਰੇ ਮਾਮਾ ਜੀ ਦੇ ਬੇਟੇ ਗੁਰਾਦਿੱਤਾ ਖਾਨ, ਉਹ ਵੀ ਆ ਗਏ।
ਵਾਹ ਜੀ ਵਾਹ, ਕੀ ਬਾਤ ਹੈ। ਸੋ ਨੀਰਜ ਭਾਜੀ, ਵਾਹਿਦ ਭਾਜੀ, ਉਹਨਾਂ ਨੂੰ ਲਿਆਓ ਬੁਲਾਓ।
ਗੁਰਾਦਿੱਤਾ ਭਾਜੀ, ਔਰ ਸਾਡੇ ਲਈ ਮਾਣ ਵਾਲੀ ਗੱਲ ਹੈ।
ਨੀਰਜ ਭਾਜੀ। ਉਸਤਾਦ ਜੀ ਦੇ ਬ੍ਰਦਰ।
ਸ਼ਾਗਿਰਦ ਜਾਂਦੇ ਹੁੰਦੇ ਲੈਣ ਵਾਸਤੇ, ਤੁਸੀਂ ਜਾਓ। ਉਹਨਾਂ ਜੇਕਰ ਸੰਦੀਪ ਸ਼ੇਰ ਲਾ।
ਆ ਵੇ ਮਾਹੀ ਕਿਤੇ ਮਿਲ ਵੇ ਮਾਹੀ, ਸਾਨੂੰ ਹਰ ਦਮ ਤੇਰੀਆਂ ਲੋੜ।
ਆ ਆ ਵੇ ਮਤੋਈ, ਸਾਨੂੰ ਲੋੜਾਂ ਤੇ।
ਆ ਵੇ ਮਾਹੀ ਕਿਤੇ ਮਿਲ ਵੇ ਮਾਹੀ, ਸਾਨੂੰ ਹਰ ਦਮ ਤੇਰੀਆਂ ਲੋੜਾਂ। ਸੱਜਣਾ ਬਾਝੋਂ, ਹੋ ਸੱਜਣਾ ਬਾਝੋਂ ਦੁਨੀਆ ਦੇ।
ਵਾਹ ਵਾਹ, ਕੀ ਹੈ ਤੀਰ ਸਾਹਿਬ, ਤਿਆਰ ਹੋ ਜਾਓ।
ਪੂਰੀਆਂ ਹੁੰਦੀਆਂ ਥੋੜਾਂ, ਸੱਜਣਾ ਬਾਝੋਂ ਦੁਨੀਆ ਦੇ ਵਿੱਚ, ਤੇ ਨਾ ਪੂਰੀਆਂ ਹੁੰਦੀਆਂ ਥੋੜਾਂ।
ਸੱਜਣਾ ਬਾਝੋਂ, ਸੱਜਣਾ ਬਾਝ,
ਸੰਧੂ ਸਾਹਿਬ ਆ ਜਾਓ। ਹਾਂਜੀ।
ਸੱਜਣਾ ਬਾਝੋਂ।
ਹਾਂ, ਟੁਰ ਗਿਆ ਸਾਨੂੰ ਉਹ ਕੱਲਿਆਂ ਛੱਡ ਕੇ ਢੋਲਣਾ, ਅਸੀਂ ਕਿਕਰਾਂ ਦਿਲ ਪਰਚਾਈ। ਲਾ ਗਿਓ ਜਿਹੜੀ ਅੱਗ ਸੀਨੇ ਵਿੱਚ, ਹੋ ਲਾ ਗਿਓ, ਲਾ ਗਿਓ, ਹੋ ਲਾ ਗਿਓ ਜਿਹੜੀ, ਢੋਲਣਾ ਲਾ ਗਿਓ ਜਿਹੜੀ ਅੱਗ ਸੀਨੇ ਵਿੱਚ, ਇਹ ਦੱਸ ਕਾਹਦੇ ਨਾਲ ਬੁਝਾਈ।
ਇਸ਼ਕ ਨਾ ਪੁੱਛੇ।
ਸਾਡੇ ਇੱਕ ਮਿੰਟ, ਸੌਰੀ, ਸਾਡੇ ਬਹੁਤ ਹੀ ਰਿਸਪੈਕਟਡ ਦਿਲਸ਼ਾਦ ਭਾਜੀ, ਭਾਜੀ ਇੱਕ ਮਿੰਟ, ਔਰ ਪੂਰਾ ਖਾਨਦਾਨ ਜਿਹਨੂੰ ਗਾਣੇ ਦੀ ਖਾਨ ਕਹਿੰਦੇ ਆ, ਉਸਤਾਦ, ਵੱਡੇ ਉਸਤਾਦ ਸਾਡੇ ਬਾਪੂ ਜੀ ਖੀੜੇ ਖਾਂ ਸ਼ੌਕੀਨ ਸਾਹਿਬ, ਪੂਰਾ ਘਰਾਣਾ, ਸਾਡੇ ਗੁਰਾ ਭਾਜੀ ਵੀ ਤਸ਼ਰੀਫ ਫਰਮਾ ਨੇ। ਅਸੀਂ ਉਹਨਾਂ ਦੀ ਵਰਸੀ ਤੇ ਅਸੀਂ ਕੌਣ ਹੁੰਦੇ ਹਾਂ ਗਾਉਣ ਵਾਲੇ?
ਇੱਕ ਮਿੰਟ, ਆਜ਼ਮਾ ਭਾਜੀ, ਆਜ਼ਮਾ ਭਾਜੀ ਸਟੇਜ ਤੇ ਆਓ
ਅਸੀਂ ਤਾਂ ਬੱਚੇ ਹਾਂ। ਸੋ ਸਾਡੇ ਵੱਲੋਂ, ਮੇਰੇ ਵੱਲੋਂ ਤਾਂ ਇੱਕ ਐਡੀ ਕੁ ਗੱਲ ਹੈ ਕਿ ਮੇਰਾ ਭਾਜੀ ਨਾਲ ਬਹੁਤ ਪਿਆਰ ਸੀ। ਅਸੀਂ ਸਟੇਜ ਸ਼ੋਅ ਵੀ ਇਕੱਠੇ ਕੀਤੇ ਆ, ਪਰ ਮੈਂ ਛੋਟਾ ਜਿਹਾ ਸੀ, ਥੋੜ੍ਹਾ ਛੋਟਾ ਸੀ। ਸੋ ਉਹਨਾਂ ਨੂੰ ਇੱਕ ਇਹੀ ਦੁਆ ਹੈ, ਉਹਨਾਂ ਦੇ ਅਰਦਾਸ ਹੈ ਉਸ ਮਾਲਕ ਅੱਗੇ ਕਿ ਮਾਲਕ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ ਔਰ ਹਮੇਸ਼ਾ ਹੀ ਉਸ ਖਾਨਦਾਨ ਨੂੰ, ਉਸ ਪੂਰੀ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ੇ। ਲਓ ਜੀ ਦਿਆਲਪੁਰੀ ਸਾਹਿਬ।
ਇੱਥੇ। ਹਾਂ ਹਾਂ, ਵਾਹ ਜੀ ਵਾਹ, ਤੀਰ ਸਾਹਿਬ।
ਓ ਚੰਗਿਆਈਆਂ ਕਰਦੇ ਨੂੰ ਦੁਨੀਆ ਪੂਜਦੀ ਏ, ਤੇ ਬੁਰਿਆਈਆਂ ਦੇ ਜਗਤ ਵਿਰੁੱਧ ਹੁੰਦਾ। ਅੱਜ ਦੇ ਇਸ ਸੱਭਿਆਚਾਰਕ ਮੇਲੇ ਦੇ ਜਿੰਨੇ ਵੀ ਤੁਸੀਂ ਕਦਮ ਚੱਲ ਕੇ ਆਏ ਹੋ ਸਿਰ ਮੱਥੇ, ਮੈਂ ਸੰਧੂ ਸਾਹਿਬ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਮੈਂ 18 ਸਾਲ ਬਾਅਦ ਸਟੇਜ ਤੇ ਅੱਜ ਬੋਲਣ ਲੱਗਾ। 18 ਸਾਲ ਬਾਅਦ। ਤੁਸੀਂ ਬਹੁਤ ਸਾਰੇ ਨਵੇਂ ਸਾਲ ਦੇ ਪ੍ਰੋਗਰਾਮ MH1 ਤੇ ਉਹ ਮੈਂ ਹੀ ਕਰਿਆ ਕਰਦਾ ਸਾਂ। ਸੋ ਪੇਸ਼ ਕਰ ਜਾ ਰਿਹਾ, ਮੈਂ ਦਿਆਲਪੁਰੀ ਸਾਹਿਬ ਦਾ ਬੜਾ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਤੁਹਾਡੇ ਦਰਸ਼ਨ ਕਰਾਏ। ਸੋ ਕਹਿਣ ਜਾ ਰਿਹਾ, ਚੰਗਿਆਈਆਂ ਕਰਦੇ ਨੂੰ ਦੁਨੀਆ ਪੂਜਦੀ ਐ ਤੇ ਬੁਰਿਆਈਆਂ ਵਾਲੇ ਦੀ ਜਗਤ ਵਿਰੁੱਧ ਹੁੰਦਾ। ਸੱਚ ਜਿੱਤ ਜਾਂਦਾ, ਝੂਠ ਹਾਰ ਜਾਂਦਾ, ਨੇਕੀ ਨਾਲ ਬਦੀ ਦਾ ਯੁੱਧ ਹੁੰਦਾ। ਉਸ ਦਾ ਹੱਕ ਬੇਹੱਕ ਪਛਾਣ ਛੱਡੀਏ,
ਵਾਹ ਵਾਹ।
ਬੇਹੱਕ ਖੂਨ ਹੁੰਦਾ, ਹੱਕ ਦੁੱਧ ਹੁੰਦਾ।
ਪਹਿਲਾਂ ਮੁਬਾਰਕਾਂ ਵੀ ਮੇਲੇ ਦੀਆਂ। ਸਿਆਣੇ ਕਹਿੰਦੇ ਆ ਵੀ ਸਾਨ੍ਹਾਂ ਦੇ ਭੇੜ ਦੇ ਵਿੱਚ ਗਾਂ ਦਾ ਬੁਰਾ ਹਾਲ ਹੋ ਜਾਂਦਾ।
ਨਹੀਂ ਨਹੀਂ, ਤੁਸੀਂ ਵੱਡੇ ਹੋ ਭਾਜੀ।
ਇਹਨੇ ਮੈਨੂੰ ਹਾਕ ਮਾਰ ਲਈ, ਮੈਂ ਤਾਂ ਹੁਣ ਗਾਂ ਨਹੀਂ ਰਿਹਾ, ਮੈਂ ਤਾਂ ਬੱਕਰੀ ਬਣ ਗਿਆ।
ਨਹੀਂ ਨਹੀਂ ਹਾਂਜੀ ਭਰਾ,
ਵੀ ਉਹਦੇ ਪੁੱਤ, ਸਾਡਾ ਇਹ ਕੰਮ ਨਹੀਂ ਜਿਹੜਾ ਤੁਸੀਂ ਕਰਨ ਲੱਗੇ ਆ।
ਵੱਡੇ ਭਰਾ। ਹਾਂਜੀ ਉਸਤਾਦ ਜੀ।
ਤੈਂ ਜਿਹਾ ਮੈਨੂੰ ਹੋਰ ਨਾ ਕੋਈ, ਵੇ ਤੈਨੂੰ ਚੇਤੇ ਕਰ ਕਰ ਰੋਇਆ, ਹੋ ਤੇਰੇ ਨਾਲ ਕਰੇ ਜੋ ਵਾਦੇ ਵਾਦੇ, ਵੇ ਮੈਂ ਬਾਦੀਓਂ ਮੁਨਕਰ ਹੋਇਆ।
ਉਹ ਵਤਨਾਂ ਤੋਂ ਆਇਆ ਤੇਰਾ ਖੱਤ ਪੜ੍ਹ ਕੇ ਨੀ ਮੈਨੂੰ ਨੀਂਦ ਨਾ ਆਉਂਦੀ।
ਵਤਨਾਂ ਤੋਂ ਆਇਆ ਤੇਰਾ ਖੱਤ ਪੜ੍ਹ ਕੇ ਨੀ ਤੈਨੂੰ ਨੀਂਦ ਨਾ ਆਉਂਦੀ। ਵਤਨਾਂ ਤੋਂ ਆਇਆ ਤੇਰਾ ਖੱਤ ਪੜ੍ਹ ਕੇ ਨੀ ਤੈਨੂੰ ਨੀਂਦ ਨਾ ਆਉਂਦੀ। ਓ ਸਾਨੂੰ ਪਰਦੇਸੀਆਂ ਨੂੰ ਯਾਦ ਕਰਕੇ। ਇਹ ਉਹਨਾਂ ਦੇ ਲਾਡਲਾ ਸ਼ਾਗਿਰਦ ਆ ਵੀ ਸਾਡਾ ਛੋਟਾ ਭਰਾ, ਸਾਤੋਂ ਨਾ ਲੱਗੇ ਸੁਰ ਗੱਲ ਵੱਖਰੀ ਆ, ਸ਼ਾਗਿਰਦ ਨੂੰ ਲਾਉਣੀ ਪੈਣੀ ਆ। ਉਹ ਤੁਹਾਨੂੰ ਪਰਦੇਸੀ।
ਨੂੰ ਯਾਦ ਕਰਕੇ ਨੀ ਕਾਹਨੂੰ ਅੱਥਰੂ ਵਹਾਉਂਦੀ। ਸਤਨਾ ਤੋਂ ਆਇਆ ਤੇਰਾ ਖੱਤ ਪੜ੍ਹ ਕੇ ਨੀ ਸਾਨੂੰ ਨੀਂਦ ਨਾ ਆਉਂਦੀ। ਓ ਸਾਨੂੰ ਪਰਦੇਸੀਆਂ ਨੂੰ ਯਾਦ ਕਰਕੇ, ਯਾਦ ਕਰਕੇ ਨੀ ਕਾਹਤੋਂ ਅੱਥਰੂ
ਵਹਾਉਂਦੀ। ਹਾਏ ਝੱਲੀਏ ਨੀ ਕਾਹਨੂੰ ਅੱਥਰੂ ਵਹਾਉਂਦੀ।
ਮਾਂਗੜ ਜੀ, ਇੱਧਰ ਸਾਡੇ ਭਰਾ ਬੱਬੀ ਭਾਜੀ ਹੋਣੀ।
ਹਾਏ ਝੱਲੀਏ ਨੀ ਕਾਹਨੂੰ ਅੱਥਰੂ ਵਹਾਉਂਦੀ।
ਇਹ ਹੈਰਾਨ ਹੋ ਗਿਆ।
Mangar, come on, come on, come on.
ਬਈ ਆ ਕੀ ਹੋ ਗਿਆ? ਗੈਨ ਗੌਰ ਕਰਕੇ।
ਗੁਰਦਿੱਤਾ ਭਾਜੀ, ਪਲੀਜ਼। ਨਹੀਂ ਨਹੀਂ, ਇਦਾਂ ਨਹੀਂ ਗੱਲ ਬਣਦੀ। ਗੁਰਦਿੱਤਾ ਭਾਜੀ, ਭਾਜੀ ਨੂੰ ਬੁਲਾਓ। ਗੋਗੀ ਭਾਜੀ, ਗੁਰਦਿੱਤਾ ਭਾਜੀ, ਆ ਜਾਓ, ਆ ਜਾਓ, ਆ ਜਾਓ।
ਗੈਨ ਗੌਰ ਕਰਕੇ ਅਸਾਂ ਵੇਖਿਆ ਏ ਤੇ ਕੁਰਸੀ ਅੱਗੇ ਕਰ, ਕੁਰਸੀ ਅੱਗੇ ਕਦਰ ਕੀ ਮੂੜਿਆਂ ਦੀ। ਜਿਹੜੀ ਬਾਂਹ ਨੂੰ ਚੜ੍ਹਿਆ ਹੰਕ ਚੂੜਾ, ਉੱਥੇ ਕਦਰ ਕੀ ਕੱਚ ਦਿਆਂ ਚੂੜਿਆਂ ਦੀ। ਜਿਹੜੇ ਸਰੀਰ ਨੇ ਪੈਂਦੀਆਂ ਗੁੱਲ ਮਖਮਲਾਂ, ਤੇ ਉੱਥੇ ਕਦਰ ਕੀ ਉੱਨ ਦਿਆਂ ਭੂਰਿਆਂ ਦੀ। ਉਹ ਜਿੱਥੇ ਯਾਰ ਨਾਲ ਬੈਠ ਕੇ ਅੰਬ ਚੂਪੇ, ਤੇ ਉੱਥੇ ਕਦਰ ਕੀ ਖੁਸ਼ਕ ਲਸੂੜਿਆਂ ਦੀ।
ਤੂੰ ਕੀ ਜਾਣੇ ਸੱਜਣਾ ਮੈਂ ਤੇ ਕਿੰਨੀ ਮਜਬੂਰ, ਮਨ ਵਿੱਚ ਵਸਦਾ, ਮਨ ਵਿੱਚ ਵਸਦਾ
ਸੱਜਣਾ ਵੇ ਰਹਿੰਦਾ ਅੱਖੀਆਂ ਤੋਂ ਦੂਰ, ਮਨ ਵਿੱਚ ਵਸਦਾ ਸੱਜਣਾ ਵੇ ਰਹਿੰਦਾ ਅੱਖੀਆਂ ਤੋਂ। ਤੂੰ ਕੀ ਜਾਣੇ ਸੱਜਣਾ ਮੈਂ ਇੱਥੇ ਕਿੰਨੀ
ਮਜਬੂਰ, ਮਨ ਵਿੱਚ ਵਸਦਾ ਸੱਜਣਾ ਵੇ ਰਹਿੰਦਾ ਅੱਖੀਆਂ ਤੋਂ ਦੂਰ, ਮਨ ਵਿੱਚ ਵਸਦਾ ਸੱਜਣਾ ਵੇ ਰਹਿੰਦਾ ਅੱਖੀਆਂ ਤੋਂ ਦੂਰ, ਮਨ ਵਿੱਚ ਵਸਦਾ।
ਲੱਦ ਗਏ ਯਾਰ ਦਿਲਾਂ ਦੇ ਜਾਨੀ ਕਮਨ।
ਉਹ ਲੱਦ ਗਏ ਯਾਰ ਦਿਲਾਂ ਦੇ ਜਾਨੀ, ਤੇ ਮੈਨੂੰ ਦੇ ਗਏ ਭਾਰ ਗਮਾਂ ਦਾ। ਨਹੀਂ ਸੀ ਉਮੀਦ ਵਿਛੋੜੇ ਵਾਲੀ, ਤੇ ਉਹ ਕਰ ਗਏ ਪੰਧ ਥਲਾਂ ਦਾ। ਤੇ ਮਨ ਵਿੱਚ ਵਸਣਾ ਸੱਜਣਾ ਵੇ ਰਹਿਣਾ ਅੱਖੀਆਂ ਤੋਂ ਦੂਰ, ਮਨ ਵਿੱਚ ਵਸਣਾ
ਸੱਜਣਾ ਵੇ ਰਹਿਣਾ ਅੱਖੀਆਂ ਤੋਂ ਦੂਰ। ਤੂੰ ਕੀ ਜਾਣੇ ਸੱਜਣਾ ਮੈਂ ਇੱਥੇ
ਕਿੰਨੀ ਮਜਬੂਰ, ਮਨ ਵਿੱਚ ਵਸਣਾ ਸੱਜਣਾ ਵੇ ਰਹਿਣਾ ਅੱਖੀਆਂ ਤੋਂ ਦੂਰ, ਮਨ ਵਿੱਚ ਵਸਣਾ।
ਚੰਨ ਮੰਗੇ ਚਾਨਣੀ, ਗੁਲਾਬ ਮੰਗੇ ਰੰਗ, ਜੰਗ ਅੰਗ ਦੇ ਵਪਾਰੀ ਦੇ ਮੋੜਨੀ। ਝੋਲੀ ਅੱਡ ਮੰਗਿਆ ਪਿਆਰ ਦੇ ਤੋਂ ਬੱਕਰਾਂ ਨੇ ਦੇਈ ਨਾ ਦਰਾਂ ਤੋਂ ਖਾਲੀ ਮੋੜਨੀ। ਚੰਨ ਮੰਗੇ ਚਾਨਣੀ, ਗੁਲਾਬ ਮੰਗੇ। ਇੰਦੀ ਬਾਈ ਐਦਾਂ ਚਿੱਤਰਹਾਰ। ਹਾਂਜੀ ਤੀਰ ਜੀ।